ਹੈਲੋ ਦੋਸਤੋ, ਅੱਜ ਅਸੀਂ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਹੀ ਜਾ ਰਹੇ ਹਾਂ ਮੇਰੇ ਸਸੁਰਾਲ। ਜਾਣੀ ਮੈਂ ਜਸਵਿੰਦਰ ਨੂੰ ਛੱਡੂੰਗਾ ਉਹਦੇ ਘਰ ਤੇ ਅੱਗੇ ਚਲਾ ਜਾਊਂਗਾ ਕੰਮ ਤੇ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਪਵਾ ਰਹੇ ਹਾਂ ਪੰਪ ਤੋਂ ਥੋੜ੍ਹਾ ਆਟੋ ਵਿੱਚ ਡੀਜ਼ਲ। ਤੇ ਹੁਣ ਦੋਸਤੋ, ਅਸੀਂ ਸਵਾਰੀਆਂ ਲੱਭਦੇ ਲੱਭਦੇ ਆ ਰਹੇ ਹਾਂ ਸ਼ਹਿਰ ਵੱਲ ਨੂੰ। ਤੇ ਹੁਣ ਮੈਂ ਜਸਵਿੰਦਰ ਨੂੰ ਉਤਾਰਿਆ ਉਹਦੇ ਘਰ ਤੇ ਅੱਗੇ ਸ਼ਹਿਰ ਵਿੱਚ ਚਲਾ ਗਿਆ ਕੰਮ ਤੇ। ਤੇ ਹੁਣ ਇਹ ਦੇਖੋ ਦੋਸਤੋ, ਪੁਲ ਹੇਠਾਂ ਚੱਲ ਰਿਹਾ ਗੁਰੂ ਕਾ ਲੰਗਰ। ਇਹ ਵੀਰ ਹਰੇਕ 15-20 ਦਿਨਾਂ ਪਿੱਛੋਂ ਇੱਥੇ ਗੁਰ ਕਾ ਲੰਗਰ ਲਾਉਂਦੇ ਨੇ ਤੇ ਬਹੁਤ ਸ਼ਰਧਾ ਭਾਵਨਾ ਤੇ ਨਿਹਚਾ ਨਾਲ ਸੇਵਾ ਕਰਦੇ ਨੇ। ਤੇ ਹੁਣ ਇਹ ਦੇਖੋ ਦੋਸਤੋ, ਬਾਹਰ ਹਲਕਾ ਹਲਕਾ ਹੋ ਰਹੀ ਆ ਬੂੰਦਾਬਾਂਦੀ ਤੇ ਰੇਲਵੇ ਕ੍ਰੋਸਿੰਗ ਤੇ ਦੇਖੋ ਫਾਟਕ ਲੱਗੇ ਹੋਏ ਨੇ ਤੇ ਟ੍ਰੇਨ ਹਾਲੇ ਆਈ ਨਹੀਂ। ਤੇ ਮੈਂ ਪੁਲ ਥੱਲੇ ਖੜ੍ਹਾ ਹੋ ਕੇ ਕਰ ਰਿਹਾ ਥੋੜ੍ਹਾ ਜਿਹਾ ਰਿਲੈਕਸ ਤੇ ਲੈ ਰਿਹਾ ਇੰਨੇ ਸੋਹਣੇ ਮੌਸਮ ਦਾ ਆਨੰਦ ਤੇ ਪੀਣ ਦਿਆਂ ਏ ਠੰਡੀ ਠੰਡੀ ਮੋਰਿੰਡਾ। ਦੋਸਤੋ, ਅੱਜ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਰੋਡ ਤੇ ਬਹੁਤ ਰਸ਼ ਆ, ਜਾਣੀ ਬਹੁਤ ਸਵਾਰੀ ਆ ਤੇ ਬਹੁਤ ਵਧੀਆ ਟਾਈਮ ਲੰਘ ਰਿਹਾ ਏ। ਇਹ ਦੇਖੋ ਦੋਸਤੋ, ਲੇਡੀਜ਼ ਸਵਾਰੀਆਂ ਰੱਖੜੀ ਬੰਨ੍ਹਣ ਜਾਣ ਦੀਆਂ ਨੇ ਤੇ ਦੇਖੋ ਚੌਂਕਾਂ ਦੇ ਚੌਂਕ ਕਿੱਦਾਂ ਸਵਾਰੀਆਂ ਨਾਲ ਭਰੇ ਹੋਏ ਨੇ। ਸਾਰੇ ਅੱਜ ਬਹੁਤ ਖੁਸ਼ ਨੇ, ਬੱਸਾਂ ਵਾਲੇ, ਆਟੋ ਵਾਲੇ, ਸਾਰੇ ਪਾਸੇ ਰਸ਼ ਹੀ ਰਸ਼ ਏ। ਤੇ ਹੁਣ ਇਹ ਦੇਖੋ ਦੋਸਤੋ, ਮਹਾਰਾਜ ਨੇ ਕੀਤੀ ਅਪਾਰ ਕਿਰਪਾ, ਅੱਜ ਸਾਰੇ ਪਾਸੇ ਰਸ਼ ਹੀ ਰਸ਼ ਏ, ਹਰੇਕ ਪਾਸੇ ਸਵਾਰੀਆਂ ਹੀ ਸਵਾਰੀਆਂ ਨੇ ਤੇ ਅੱਜ ਬਹੁਤ ਵਧੀਆ ਦਿਹਾੜੀ ਬਣੀ ਆ ਤੇ ਮੈਂ ਬਹੁਤ ਖੁਸ਼ ਹਾਂ। ਅੱਜ ਕੱਲ੍ਹ ਜ਼ਿਆਦਾਤਰ ਮੇਰੀ ਆਟੋ ਰੋਜ਼ ਹੀ ਖਰਾਬ ਰਹਿੰਦੀ ਆ, ਅੱਜ ਬਹੁਤ ਦਿਨਾਂ ਬਾਅਦ ਵਧੀਆ ਦਿਹਾੜੀ ਬਣੀ ਆ, ਬਹੁਤ ਜ਼ਿਆਦਾ ਖੁਸ਼ ਹਾਂ। ਤੇ ਦੋਸਤੋ, ਹੁਣ ਹੋ ਗਿਆ ਸ਼ਾਮ ਜਿਹੇ ਦਾ ਟਾਈਮ ਤੇ ਮੈਂ ਜਸਵਿੰਦਰ ਨੂੰ ਵਾਪਸ ਲੈਣ ਵਾਸਤੇ ਆ ਗਿਆ ਆਪਣੇ ਸਸੁਰਾਲ। ਤੇ ਜਸਵਿੰਦਰ ਨੇ ਬਣਾ ਕੇ ਰੱਖੇ ਨੇ ਯਮੀ ਯਮੀ ਗਾਜਰਾਂ ਤੇ ਆਲੂਆਂ ਵਾਲੇ ਚੌਲ। ਦੇਖੋ ਕਿੰਨਾ ਸੋਹਣਾ ਮਹਿਕ ਆ ਰਿਹਾ ਏ। ਤੇ ਨਾਲ ਹੀ ਬਣ ਰਹੀ ਆ ਸਾਡੇ ਵਾਸਤੇ ਇਲਾਇਚੀ ਤੇ ਅਦਰਕ ਵਾਲੀ ਚਾਹ।
ਤੇ ਹੁਣ ਇਹ ਦੇਖੋ ਦੋਸਤੋ, ਇੰਨੇ ਯਮੀ ਯਮੀ ਚਾਵਲ ਮੈਂ ਵੀ ਕੀਤੇ ਟੇਸਟ। ਤੇ ਇਹ ਦੇਖੋ ਬੱਚੇ ਜਿਹੜੇ ਕਿ ਰੱਖੜੀਆਂ ਬੰਨ੍ਹਣ ਆਏ ਹੋਏ ਨੇ ਆਪਣੇ ਮਾਮੇ ਦੇ ਘਰ, ਦੇਖੋ ਕਿੱਦਾਂ ਚੌਲ ਇੰਜੋਏ ਕਰਕੇ ਖਾ ਰਹੇ ਨੇ ਤੇ ਨਾਲ ਹੀ ਇੰਜੋਏ ਕਰ ਰਹੇ ਨੇ ਸੀਰੀਅਲ ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਸੱਚੀ ਬੜਾ ਆਨੰਦ ਵਾਲਾ ਟਾਈਮ ਆ, ਸਾਰੀ ਥਕਾਨ ਇਹਨਾਂ ਨੂੰ ਦੇਖ ਕੇ ਮਿਟ ਜਾਂਦੀ ਆ। ਤੇ ਹੁਣ ਇਹ ਦੇਖੋ ਦੋਸਤੋ, ਮੇਰੀ ਸਾਸੂ ਮਾਂ ਲੈ ਕੇ ਆਏ ਨੇ ਬਾਜ਼ਾਰੋਂ ਇਹ ਸੂਟ। ਇਹ ਸਾਨੂੰ ਕੱਲ੍ਹ ਰੱਖੜੀਆਂ ਤੋਂ ਬਾਅਦ ਮਿਲਣੇ ਨੇ। ਤੇ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ, ਪਰ ਅਸੀਂ ਹੁਣੇ ਹੀ ਦੇਖ ਕੇ ਆਪਣੇ ਆਪਣੇ ਸਿਲੈਕਟ ਕਰ ਲਏ ਤਾਂ ਕਿ ਕੱਲ੍ਹ ਨੂੰ ਕੋਈ ਕਨਫਿਊਜ਼ਨ ਨਾ ਰਹੇ। ਤੇ ਦੋਸਤੋ, ਹੁਣ ਅਸੀਂ ਵਾਪਸ ਆ ਰਹੇ ਹਾਂ ਸ਼ਹਿਰ ਤੋਂ ਆਪਣੇ ਪਿੰਡ। ਤੇ ਦੇਖੋ ਰਸਤੇ ਵਿੱਚ ਕਿੱਦਾਂ ਰੱਖੜੀ ਦੀਆਂ ਰੌਣਕਾਂ ਚੱਲ ਰਹੀਆਂ ਨੇ, ਕਿੱਦਾਂ ਬਾਜ਼ਾਰ ਰੱਖੜੀ ਦੇ ਸਟਾਲਾਂ ਨਾਲ ਭਰੇ ਪਏ ਨੇ। ਤੇ ਇਹ ਅੱਗੇ ਦੇਖੋ ਦੋਸਤੋ, ਸਰਦਾਰ ਸਾਹਿਬ ਦੀ ਦੁਕਾਨ ਤੇ ਕਿੱਦਾਂ ਡਰਾਈ ਫਰੂਟ, ਸਨੈਕਸ ਤੇ ਹੋਰ ਮਠਿਆਈ ਲੋਕੀ ਲੈ ਰਹੇ ਨੇ। ਦੇਖੋ ਕਿੰਨਾ ਰਸ਼ ਆ ਚੌਂਕਾਂ ਵਿੱਚ ਤੇ ਕਿੰਨਾ ਵਧੀਆ ਮਾਹੌਲ ਆ। ਤੇ ਇਹ ਅੱਗੇ ਦੇਖੋ ਦੋਸਤੋ, ਕਿੱਦਾਂ ਐਡੀ ਵੱਡੀ ਮਠਿਆਈ ਦੀ ਦੁਕਾਨ ਤੇ ਲੋਕੀ ਭਰ ਭਰ ਕੇ ਮਠਿਆਈਆਂ ਲੈ ਰਹੇ ਨੇ। ਦੇਖੋ ਕਿੰਨਾ ਜ਼ਿਆਦਾ ਰਸ਼ ਆ ਤੇ ਕਿੰਨਾ ਸੋਹਣਾ ਵਿਊ ਆ। ਦੇਖੋ ਦੋਸਤੋ, ਹਰੇਕ ਦੁਕਾਨ ਕਿੱਦਾਂ ਸਜਾਈ ਹੋਈ ਆ। ਉਹ ਅੱਗੇ ਤੱਕ ਪੂਰੀ ਮਾਰਕੀਟ ਇਹੋ ਹੀ ਚੀਜ਼ਾਂ ਨਾਲ ਭਰੀ ਹੋਈ ਆ ਤੇ ਕਿੰਨਾ ਸੋਹਣਾ ਮਾਹੌਲ ਆ। ਤੇ ਇਹ ਦੇਖੋ ਦੋਸਤੋ, ਮਠਿਆਈਆਂ ਦੀ ਦੁਕਾਨ ਤੇ ਅੱਜ ਸ਼ਾਮ ਨੂੰ ਕਿੰਨਾ ਜ਼ਿਆਦਾ ਰਸ਼ ਏ। ਤੇ ਹੁਣ ਦੋਸਤੋ ਦੇਖੋ ਕਿੰਨਾ ਅੰਧੇਰਾ ਹੋ ਗਿਆ। ਅਸੀਂ ਆ ਗਏ ਆਪਣੇ ਅੱਡੇ ਵਿੱਚ। ਇੱਥੇ ਵੀ ਰੱਖੜੀਆਂ ਦੀ ਦੁਕਾਨ ਤੇ ਬਹੁਤ ਜ਼ਿਆਦਾ ਰਸ਼ ਏ ਤੇ ਅੱਗੇ ਮਠਿਆਈਆਂ ਦੀ ਦੁਕਾਨਾਂ ਤੇ ਵੀ ਬਹੁਤ ਜ਼ਿਆਦਾ ਰਸ਼ ਏ। ਤੇ ਫਾਈਨਲੀ ਇਹ ਦੇਖੋ ਦੋਸਤੋ, ਸਾਡੇ ਅੱਡੇ ਵਾਲੇ ਸ਼ਰਮੇ ਦੀ ਦੁਕਾਨ। ਦੇਖੋ ਇਹਨਾਂ ਦੀ ਦੁਕਾਨ ਤੇ ਵੀ ਅੱਜ ਸ਼ਾਮ ਨੂੰ ਕਿੰਨਾ ਜ਼ਿਆਦਾ ਰਸ਼ ਏ, ਹਾਲਾਂਕਿ ਰੱਖੜੀ ਤਾਂ ਹਾਲੇ ਕੱਲ੍ਹ ਨੂੰ ਆ। ਤੇ ਇਹ ਦੇਖੋ ਦੋਸਤੋ, ਅੰਦਰ ਵੀ ਕਿੰਨਾ ਜ਼ਿਆਦਾ ਰਸ਼ ਏ। ਇਹਨਾਂ ਦੇ ਵੀ ਮਹਾਰਾਜ ਦੀ ਅਪਾਰ ਕਿਰਪਾ ਏ, ਬਹੁਤ ਜ਼ਿਆਦਾ ਦੁਕਾਨ ਚੱਲਦੀ ਆ। ਮਹਾਰਾਜ ਇੱਦਾਂ ਹੀ ਕਿਰਪਾ ਬਣਾਈ ਰੱਖੇ।
ਤੇ ਹੁਣ ਇਹ ਦੇਖੋ ਦੋਸਤੋ, ਸ਼ਹਿਰੋਂ ਵਾਪਸ ਪਿੰਡ ਆਉਂਦਿਆਂ ਨੂੰ ਸਾਨੂੰ ਕਿੰਨਾ ਹਨੇਰਾ ਹੋ ਗਿਆ। ਤੇ ਹੁਣ ਅਸੀਂ ਆਪਣੀ ਬਿਨਾਂ ਲਾਈਟਾਂ ਵਾਲੀ ਆਟੋ ਤੇ ਹੌਲੀ ਹੌਲੀ ਆਪਣੇ ਖੂਹਾਂ ਨੂੰ ਆ ਰਹੇ ਨੇ।